ਇਹ ਜੋ ਸਕਰੀਨ ਤੇ ਤੁਸੀਂ ਇੱਕ ਮਾਤਾ ਕੰਬਲ ਪਾਈ ਦੇਖ ਰਹੇ ਹੋ, ਜੋ ਕਿ ਬੁਰੀ ਤਰ੍ਹਾਂ ਅੱਗ ਨਾਲ ਝੁਲਸ ਗਈ ਹੈ। ਹਾਂਜੀ, ਇਹ ਜੋ ਬਜ਼ੁਰਗ ਮਾਤਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕੰਬਲ ਪਾਈ, ਸਰਕਾਰੀ ਹਸਪਤਾਲ ਅਬੋਹਰ ਦੇ ਵਿੱਚ ਦਾਖਲ ਹੈ, ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ। ਇਹ ਅੱਜ ਸਵੇਰੇ ਤੜਕਸਾਰ ਘਰ ਵਿੱਚ ਚਾਹ ਬਣਾਉਂਦੇ ਸਮੇਂ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਅਤੇ ਮਾਤਾ ਦੇ ਪਤੀ ਬਨਵਾਰੀ ਲਾਲ ਨੇ ਦੱਸਿਆ ਕਿ ਉਹ ਅੱਜ ਸਵੇਰੇ ਤੜਕਸਾਰ 7 ਵਜੇ, ਜਦੋਂ ਕਿ ਘਰ ਵਾਲੇ ਪੂਰੀ ਤਰ੍ਹਾਂ ਸੁੱਤੇ ਪਏ ਸਨ, ਚਾਹ ਬਣਾਉਣ ਲੱਗਿਆ ਰਸੋਈ ਵਿੱਚ ਗਈ ਅਤੇ ਚਾਹ ਬਣਾਉਂਦੇ ਸਮੇਂ ਘਰ ਵਿੱਚ ਧਮਾਕਾ ਹੋਇਆ, ਜਿਸ ਨਾਲ ਉਸ ਦਾ ਪਰਿਵਾਰ ਪੂਰੀ ਤਰ੍ਹਾਂ ਸਹਿਮ ਗਿਆ ਅਤੇ ਆਸ ਪੜੋਸ ਦੇ ਲੋਕ ਵੀ ਇਕੱਠੇ ਹੋ ਗਏ। ਜਦ ਦੇਖਿਆ ਤਾਂ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਸਿਲੰਡਰ ਫਟ ਗਿਆ ਅਤੇ ਮਾਤਾ ਜ਼ਮੀਨ ਤੇ ਗਿਰ ਗਈ, ਜਿਸ ਨੂੰ ਬਚਾਉਂਦੇ ਹੋਏ ਉਹਨਾਂ ਦੇ ਹੱਥ ਪੈਰ ਵੀ ਝੁਲਸ ਗਏ। ਹਾਂਜੀ, ਇਹ ਜਾਣਕਾਰੀ ਸਥਾਨਕ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਬਜ਼ੁਰਗ ਮਾਤਾ ਦੇ ਪਰਿਵਾਰ ਵਾਲਿਆਂ ਵੱਲੋਂ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਸਵੇਰੇ ਘਰ ਵਿੱਚ ਪੀਣ ਵਾਲੀ ਚਾਹ ਬਣਾਉਣ ਸਮੇਂ ਸਿਲੰਡਰ ਫਟਣ ਕਾਰਨ ਇਹ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਸਰਕਾਰੀ ਹਸਪਤਾਲ ਅਬੋਹਰ ਵਿਖੇ ਭਰਤੀ ਕਰਾਇਆ ਗਿਆ ਹੈ। ਹੋਰ ਉੱਥੇ ਕੀ ਕੁਝ ਹੋਇਆ ਅਤੇ ਡਾਕਟਰਾਂ ਦਾ ਕੀ ਕਹਿਣਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮੇਰਾ ਰਤਨ ਰਾਜ ਸ਼ਰਮਾ।
ਰਤਨ ਰਾਜ ਜੀ, ਕੀ ਹੋਇਆ ਤੁਹਾਡੇ ਪੜੋਸ ਵਿੱਚ ਅੱਜ?
ਪਤਾ ਨਹੀਂ, ਅਸੀਂ ਇੱਕਦਮ ਮਤਲਬ ਘਰੇ ਲੇਟੇ ਹੋਏ ਸੀ ਤੇ ਜਦੋਂ ਇੱਕਦਮ ਧਮਾਕਾ ਹੋਇਆ, ਅਸੀਂ ਭੱਜੇ, ਸਾਰਾ ਪਰਿਵਾਰ ਭੱਜੇ ਵੀ ਕੀ ਹੋ ਗਿਆ। ਬਾਹਰ ਆ ਕੇ ਵੇਖਿਆ, ਰੌਲਾ ਪਿਆ ਖੜਾ, ਸਿਲੰਡਰ ਫਟ ਗਿਆ, ਸਿਲੰਡਰ ਫਟ ਗਿਆ।
ਅੱਛਾ ਜੀ।
ਤੇ ਉਹ ਜਦੋਂ ਅਸੀਂ ਆਵਾਜ਼ ਸੁਣੀ, ਭੱਜ ਕੇ ਅੰਦਰ ਗਏ ਤੇ ਵੇਖਿਆ ਤੇ ਰਸੋਈ ਦੇ ਦਰਵਾਜ਼ੇ ਦਰੂਜੇ ਸਾਰੇ ਟੁੱਟੇ ਪਏ ਸੀ, ਸ਼ੀਸ਼ੇ ਸ਼ੂਸ਼ੇ ਟੁੱਟੇ ਪਏ, ਇਹ ਉਹ ਬਾਹਰ ਰਸੋਈ ਦੇ ਬਾਹਰ ਡਿੱਗੇ ਪਏ ਸੀ ਇੱਕਦਮ। ਉਹਦਾ ਚੱਕਿਆ, ਹਸਪਤਾਲ ਚ ਲੈ ਕੇ ਆਏ।
ਕਾਫੀ ਝੁਲਸ ਗਏ ਸੀਗੇ?
ਹਾਂ ਬਾਬਾ, ਹੋ ਚੁੱਕੇ ਕਾਫੀ ਹੋ ਗਏ।
ਲੱਗਦਾ ਅੱਗ ਕਿਵੇਂ ਲੱਗੀ, ਕੁਝ ਪਤਾ ਲੱਗਿਆ ਜੀ?
ਨਹੀਂ, ਉਹ ਚਾਹ ਨਾਲ ਲੱਗੀ ਬਸ, ਜਦੋਂ ਸਿਲੰਡਰ ਚਲਾਇਆ ਨਾਲ ਦੀ ਇੱਕਦਮ ਧਮਾਕਾ ਹੋਇਆ।
ਕੇਸ ਆਇਆ, ਇੱਕ ਸਿਲੰਡਰ ਅੱਗ ਲੱਗਣ ਦੀ ਸੂਚਨਾ ਆਈ ਹੈ, ਇੱਕ ਮਾਤਾ ਆਈ ਹੈ ਬੁਰੀ ਤਰ੍ਹਾਂ ਝੁਲਸੀ।
ਇਹ ਸਰ, ਆਪਣੇ ਕੋਲ ਪੇਸ਼ੈਂਟ ਆਇਆ ਕ੍ਰਿਸ਼ਨਾ ਦੇਵੀ, ਘਰ ਵਾਲੇ ਦਾ ਨਾਮ ਬਨਵਾਰੀ ਲਾਲ, ਸਿੱਧੂ ਨਗਰੀ ਗਲੀ ਨੰਬਰ 7 ਦੇ ਰਹਿਣ ਵਾਲੇ ਹੈ।
ਅੱਛਾ ਜੀ, ਕੀ ਘਟਨਾ ਕੀ ਹੋਈ?
ਤੇ ਇਹ ਮਾਤਾ ਸਵੇਰੇ ਚਾਹ ਬਣਾਉਣ ਉੱਠੀ ਸੀਗੀ ਜੀ, ਕਹਿੰਦੇ ਸਿਲੰਡਰ ਸਲੁੰਡਰ ਲੀਕ ਸੀਗਾ ਤੇ ਉਹ ਇੱਕਦਮ ਫਟ ਗਿਆ।
ਕਿੰਨੇ ਪ੍ਰਤੀਸ਼ਤ ਮਾਤਾ ਝੁਲਸੀ ਹੈ ਜੀ?
ਇਹ ਸੈਕਿੰਡ ਡਿਗਰੀ ਬਰਨ ਹੈਗਾ ਜੀ।
ਤੇ ਕੋਈ ਹੈ ਇਲਾਜ ਇੱਥੇ ਹੋ ਜਾਏਗਾ ਜਾਂ
ਹਾਂਜੀ, ਮਾਤਾ ਨੂੰ ਇਲਾਜ ਵਾਸਤੇ ਅਸੀਂ ਦਾਖਲ ਕਰ ਲਿਆ ਹੈਗਾ ਜੀ।
ਕੰਡੀਸ਼ਨ ਠੀਕ ਹੈ ਜੀ?
ਕੰਡੀਸ਼ਨ ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।